ਤਾਂ ਬਾਈ ਦੀ ਹੋਵੇ। ਪਰ ਜੇ ਮੈਂ ਕਹਾਂ ਵੀ ਆਪਾਂ ਬਾਈਕ ਤੇ ਚੱਲ ਪਏ ਆਂ, ਕਾਰ ਤੇ ਚੱਲ ਵੜਦੇ ਹਨਾ, ਬਾਈ ਦੀ ਨਾ ਹੋਵੇ, ਜਾਂ ਬਾਈ ਕਹਵੇ ਚੱਲ ਵੜਦੇ ਆ, ਮੇਰੀ ਨਾ ਹੋਵੇ। 6 ਵਜੇ ਚੱਲੇ ਸੀਗੇ, ਥੋੜਾ ਜਿਹਾ ਰਸਤੇ ਵਿੱਚ ਸਾਈਕਲ ਨੂੰ ਦਿੱਕਤ ਆ ਗਈ ਕਰਕੇ ਤੇ ਸਾਨੂੰ ਰੁਕਣਾ ਪੈ ਗਿਆ, ਨਹੀਂ ਤਾਂ ਕਾਫੀ ਸਮਾਂ ਨਾਲ ਅਸੀਂ ਲੰਘ ਜਾਣਾ ਸੀਗਾ। ਤਾਂ ਇੱਕ ਤੁਹਾਡੇ ਨਾਲ ਮਿਲਾਪ ਹੋਣੇ ਸੀਗੇ।
ਠੀਕ ਹੈ।
ਹਾਂਜੀ, ਤੇ ਅੱਜ ਸਾਡੀ ਮੂਹਰੋਂ ਹਵਾ ਚੱਲ ਪਈ, ਚਲਾਉਣ 'ਚ ਦਿੱਕਤ ਕੋਈ ਮੰਨ ਲਓ ਵੀ ਪੈਂਚਰ ਵਗੈਰਾ ਹੀ ਹੋ ਗਿਆ। ਹੁਣ ਜੋ ਅਸੀਂ 15 ਕਿਲੋਮੀਟਰ ਤੋਂ ਚੱਲ ਕੇ ਆਏ, ਕੋਈ ਸਾਹਮਣਾ ਕਰਨਾ ਪੈਣਾ ਬਈ ਯਾਰ।
ਤੇ ਸਾਈਕਲ ਵਗੈਰਾ ਹੁਣ ਤੁਸੀਂ ਨਵੇਂ ਲਏ ਕਿ?
ਨਹੀਂ ਬਈ ਯਾਰ, ਬਾਈ ਦੀ ਇੱਕ ਮੇਨ ਆਈਡੀ ਆ ਓਲਡ ਸਾਈਕਲ ਰਾਈਡਰ। ਬਾਈ ਪੁਰਾਣੇ ਸਾਈਕਲ, ਪੁਰਾਣੇ ਸਾਈਕਲਾਂ ਤੇ ਚੱਲਿਆ, ਕੋਈ ਅਸੀਂ ਨਵਾਂ ਖਰਚਾ ਕਰਕੇ ਨਹੀਂ ਚੱਲੇ।
ਪੁਰਾਣੇ ਸਾਈਕਲ ਤੇ ਘੱਟ ਹੀ ਰਵਾਂਗੇ ਜੀ।
ਅੱਛਾ।
ਵੀ ਆ ਕੋਈ ਹਜ਼ਾਰਾਂ ਲੱਖਾਂ 'ਚ ਨਹੀਂ ਜਾਣਾ ਜੀ। ਆਪਾਂ ਮੰਨ ਲਓ ਵੀ ਸਾਡਾ ਪਲਾਨ ਆ ਵੀ ਅਸੀਂ 10-10 ਹਜ਼ਾਰ ਤੋਂ ਥੱਲੇ ਥੱਲੇ ਹੀ ਰਹਿਣਾ ਚਾਰਜ।
ਓਕੇ।
10 ਵੀ ਨਹੀਂ ਟੱਪਣ ਦੇਣਾ, ਹੋ ਸਕਦਾ ਕੋਈ ਥੱਲੇ ਹੀ ਰਹੀਏ।
ਠੀਕ ਹੈ। ਹਾਂਜੀ, ਧਾਲੀਵਾਲ।
ਅਮਨਦੀਪ ਸਿੰਘ ਧਾਲੀਵਾਲ ਜੀ।
ਹਾਂਜੀ।
ਬਿਲਾਸਪੁਰ ਤੋਂ ਜੀ।
ਬਿਲਾਸਪੁਰ ਤੋਂ। ਤੇ ਬਾਈ ਨੇ ਸਾਨੂੰ ਬਹੁਤ ਮਾਣ ਦਿੱਤਾ, ਬਾਈ ਨੇ ਸਾਡੀ ਸੇਵਾ ਪਾਣੀ ਕੀਤੀ ਤੇ ਬਾਈ ਨਾਲ ਗੱਲਾਂ ਕੀਤੀਆਂ, ਬਾਈ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਬਾਈ ਨੂੰ ਸਪੋਰਟ ਕਰਿਓ, ਬਾਈ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ।
ਅਮਨਦੀਪ ਧਾਲੀਵਾਲ ਪੇਜ।
ਅਮਨਦੀਪ ਸਿੰਘ। ਓਕੇ ਬਾਈ, ਬਾਏ।
ਠੀਕ ਹੈ ਵੀਰੇ, thank you.
ਅਸੀਂ ਜਾ ਰਹੇ ਸੀ ਬਾਹਰ, ਰਸਤੇ 'ਚ ਆਪਾਂ ਨੂੰ ਆ ਦੋ ਵੀਰ ਮਿਲੇ। ਇੱਕ ਵੀਰ ਹੈਗਾ ਮਧੇ ਤੋਂ, ਇੱਕ ਹੈਗਾ ਭਗਤੇ ਤੋਂ ਵੀਰ। ਇਹ ਆਲ ਇੰਡੀਆ ਟਰੈਵਲ ਸਾਈਕਲ ਤੇ ਆਪਣੀ ਯਾਤਰਾ ਇਹਨਾਂ ਨੇ ਸ਼ੁਰੂ ਕੀਤੀ ਆ, ਉਹ ਵੀ ਬਿਨਾਂ ਪੈਸਿਆਂ ਤੋਂ, ਬਹੁਤ ਘੱਟ ਖਰਚੇ ਵਿੱਚ। ਇਹਨਾਂ ਨੂੰ ਕੀ ਕੀ ਇਹਨਾਂ ਨੇ ਸਮਾਨ ਲਿਆ, ਕੀ ਕੀ ਇਹਨਾਂ ਨੂੰ ਰਾਹ 'ਚ ਮੁਸ਼ਕਲਾਂ ਆਉਂਦੀਆਂ, ਆਪਾਂ ਸਾਰੀ ਗੱਲਬਾਤ ਵੀਰਾਂ ਨਾਲ
ਕਿੱਥੇ ਕਿੱਥੇ ਜਾ ਚੁੱਕੇ ਹੋ ਤੁਸੀਂ?
ਪਹਿਲਾਂ ਜੀ ਮਣੀਕਰਨ ਸਾਹਿਬ ਗਏ ਆ ਜੀ, ਹੇਮਕੁੰਟ ਸਾਹਿਬ ਵੀ ਗਏ ਆ ਜੀ, ਇੱਧਰ ਚਿੰਤਪੁਰਨੀ ਮਾਤਾ ਵਾਲੀ ਸਾਈਡ ਸਾਰੇ ਜਾ ਕੇ ਆਏ ਜੀ।
HP side.
ਪਹਿਲਾਂ ਬੱਸ ਤੇ ਗਏ ਸੀਗੇ?
ਪਹਿਲਾਂ ਬੱਸ ਤੇ ਗਏ।
ਠੀਕ ਹੈ।
ਅੱਜ ਤੋਂ 10-12 ਸਾਲ ਪਹਿਲਾਂ ਸਾਈਕਲ ਤੇ ਵੀ ਮੈਂ ਯਾਤਰਾ ਕੀਤੀ ਹੈ ਹੇਮਕੁੰਟ ਸਾਹਿਬ ਤੇ ਮਣੀਕਰਨ ਸਾਹਿਬ ਦੀ।
ਅੱਛਾ ਜੀ।
ਉਸ ਟਾਈਮ ਆਪਣਾ ਕੋਈ ਆ YouTube ਦਾ ਪਲਾਨ ਨਹੀਂ ਸੀ।
ਹਾਂਜੀ, ਉਦੋਂ ਕੋਈ ਬਲੌਗ ਵਗੈਰਾ ਨਹੀਂ ਬਣਦੇ ਸੀਗੇ। ਉਹਨਾਂ ਟਾਈਮਾਂ ਦੇ ਵਿੱਚ, ਅੱਜ ਤੋਂ ਮੰਨ ਲਾ 5-7 ਦੀ ਗੱਲ ਆ, ਮੈਂ 10th ਚ ਹੁੰਦਾ ਸੀਗਾ। ਉਸ ਤੋਂ ਉਹ ਸਾਈਕਲ ਵੀ ਦੂਜੇ ਹੁੰਦੇ ਸੀ, ਇਹਨਾਂ ਦਾ ਕਰੇਜ਼ ਨਹੀਂ ਹੁੰਦਾ ਸੀ।
ਹਾਂ।
ਤੇ ਉਸ ਟਾਈਮ ਦੇ ਵਿੱਚ ਵੀ ਅਸੀਂ ਵੀ ਜਿੰਨੀਆਂ ਵੀ ਮਾਤਾ HP ਦੇ ਵਿੱਚ ਹਨਾ ਟੈਂਪਲ ਆ, ਉੱਥੇ ਜਾਂਦੇ ਰਹੇ ਆ, ਵੈਸ਼ਨੋ ਦੇਵੀ ਤੱਕ ਗਏ ਆ, ਬਾਬਾ ਬਾਲਕ ਨਾਥ ਜੀ, ਵੀ ਸਾਰੇ ਟਰੈਵਲ ਕੀਤਾ।
ਠੀਕ ਹੈ।
ਤੇ ਇਹ ਜਿੱਦਾਂ ਹੁਣ ਆਨਲਾਈਨ ਸਿਸਟਮ ਸੋਸ਼ਲ ਮੀਡੀਆ ਦਾ ਚੱਲ ਪਿਆ, ਉਹਦੇ ਨਾਲ ਵੀ ਫਸਟ ਟਾਈਮ ਅਸੀਂ ਜਾ ਰਹੇ ਆ ਦੋਵੇਂ ਮਿੱਤਰ, ਦੇਖਦੇ ਆ ਵੀ ਅਸੀਂ ਕਿੰਨਾ ਸਫ਼ਰ ਤੈਅ ਕਰਦੇ ਆ।
ਠੀਕ ਹੈ।
ਹਾਂਜੀ।
ਇੱਕ ਤੁਸੀਂ ਇਹ ਜਿਵੇਂ ਪਲਾਨ ਕੀਤਾ ਬਿਨਾਂ, ਵਿਦਆਊਟ ਮਨੀ, ਇਹਦਾ ਕੀ ਸੋਚਿਆ ਤੁਸੀਂ ਕਿਵੇਂ?
ਹਾਂਜੀ। ਵੀਰੇ, ਮਨੀ ਆਇਆ ਵੀ ਹਰ ਬੰਦੇ ਦੀ ਆਪਣੀ ਪਾਕਟ ਮਨੀ ਦੀ ਹੁੰਦਾਗਾ।
ਹਾਂਜੀ।
ਫਾਈਨੈਂਸ਼ੀਅਲੀ ਪ੍ਰੋਬਲਮ ਹੁੰਦੀ ਹੈ ਕਿਸੇ ਦੀ, ਹਨਾ।
ਹਾਂ।
ਹੋ ਸਕਦਾ ਮੇਰੀ ਹੋਵੇ, ਕੋਈ ਹੋ ਸਕਦਾ ਬਾਈ ਦੀ ਹੋਵੇ।
ਹਾਂ।
ਪਰ ਜੇ ਮੈਂ ਕਹਾਂ ਵੀ ਆਪਾਂ ਬਾਈਕ ਤੇ ਚੱਲ ਪਏ ਆਂ, ਕਾਰ ਤੇ ਚੱਲ ਵੜਦੇ ਹਨਾ, ਬਾਈ ਦੀ ਨਾ ਹੋਵੇ, ਜਾਂ ਬਾਈ ਕਹਵੇ ਚੱਲ ਵੜਦੇ ਆ, ਮੇਰੀ ਨਾ ਹੋਵੇ ਨਾ, ਫਿਰ ਹੁਣ ਅਸੀਂ ਦੋਨੇ ਇੱਕੋ ਜਿਹੇ ਆ।
ਠੀਕ ਹੈ।
ਠੀਕ ਆ, ਅਸੀਂ ਐਡਜਸਟਮੈਂਟ ਕਰਨੀ ਆ ਜੋ ਵੀ ਸਾਡਾ ਹੋਊਗਾ ਨਾ।
ਠੀਕ ਹੈ।
ਤੇ ਹੌਲੀ ਹੌਲੀ ਅਸੀਂ ਚੱਲਦੇ ਜਾਵਾਂਗੇ। ਵੈਸੇ ਇਹਦੇ ਤੇ ਵੀ ਬਹੁਤ ਖਰਚਾ ਆ ਜਾਂਦਾ, ਜਿਵੇਂ ਕੁਛ ਆਪਣੀ ਸ਼ਾਪਿੰਗ ਵਗੈਰਾ ਕਰਕੇ ਆਨਲਾਈਨ ਚੱਲਣਾ ਪੈਂਦਾ ਗਾ।
ਹਾਂਜੀ।
ਤੁਹਾਨੂੰ ਪਤਾ ਰਸਤੇ ਵਿੱਚ ਬਹੁਤ ਜ਼ਰੂਰਤਾਂ ਪੈਂਦੀਆਂ ਹੈਗੀਆਂ।
ਹਾਂ।
ਇੱਕ ਕਿਸਮ ਦਾ ਅਸੀਂ ਨਵਾਂ ਘਰ ਬਣਾ ਕੇ ਚੱਲੇ ਆਂ ਜੀ, ਉਹ ਵੀ ਸਾਈਕਲ ਤੇ ਜੀ।
ਕੀ ਕੀ ਕੁਛ ਲਿਆ ਤੁਸੀਂ ਇਹ?
ਇਹਦੇ ਵਿੱਚ ਵੀਰੇ ਆਪਣਾ ਮੈਟ ਆ, ਯੋਗਾ ਮੈਟ ਜਿਹਨੂੰ ਆਪਾਂ ਥੱਲੇ ਸਲੀਪ ਵਾਸਤੇ ਲਵਾਂਗੇ।
ਹਾਂਜੀ। ਠੀਕ ਹੈ।
ਸਲੀਪਿੰਗ ਬੈਗ ਆ, ਟਰੈਵਲ ਬੈਗ ਹੈ ਜੀ।
ਹਾਂਜੀ।
ਚੁੱਲ੍ਹਾ ਜੀ, ਸਟੋਵ ਕਹਿੰਦੇ ਜਿਹਨੂੰ ਆਪਾਂ, ਗੈਸ ਵਾਲੇ ਆਪਣੇ ਸਿਲੰਡਰ ਆ।
ਠੀਕ ਹੈ।
ਤੇ ਕੁਛ ਆਪਣਾ ਲੋੜੀਂਦਾ ਜਿਵੇਂ ਹੈਗੇ ਕੱਪੜੇ ਵਗੈਰਾ, ਗਰਮ ਕੱਪੜੇ ਹੈਗੇ, ਟੀ-ਸ਼ਰਟ, ਲੋਅਰਸ ਵਗੈਰਾ ਸ਼ਾਰਟ ਚ, ਇਹ ਚੀਜ਼ਾਂ ਜੀ। ਬਾਕੀ ਕੁਛ ਪਰਸਨਲ ਸਮਾਨ ਵੀ ਹੈ ਜੀ ਆਪਣਾ।
ਠੀਕ ਹੈ।
ਇਦਾਂ ਉਹ ਚੀਜ਼ਾਂ ਜੀ। ਵੀ ਮੰਨ ਲਓ ਵੀ ਸਾਡੇ ਕੋਲੇ 25 ਤੋਂ 30 ਕਿਲੋ ਆਪਣਾ weight ਆ ਜੀ।
ਠੀਕ ਹੈ।
ਬੈਗ ਵਗੈਰਾ ਕੈਰੀ ਕਰਕੇ ਇਹ ਚੀਜ਼ਾਂ ਚੱਲੇ ਆ।
ਠੀਕ ਹੈ।
ਬਾਕੀ ਸਾਡੇ ਕੋਲੇ ਬਰਤਨ ਵਗੈਰਾ, ਕੋਈ ਵੀ ਅਸੀਂ ਢਾਬੇ ਵਗੈਰਾ ਤੇ ਜ਼ਿਆਦਾ ਨਹੀਂ ਅਸੀਂ ਰੁਕਣਾ, ਅਸੀਂ ਆਪਣਾ ਆਪ ਦਾ ਖਾਣ ਦੀ ਬਣਾਉਣ ਦੀ ਕੋਸ਼ਿਸ਼ ਕਰਨੀ ਹੈ ਜੀ।
ਠੀਕ ਹੈ, ਬਹੁਤ ਵਧੀਆ।
ਹਾਂਜੀ।
ਤੇ ਅੱਜ ਦਾ ਤੁਹਾਡਾ ਹੁਣ ਮਤਲਬ ਇਹ ਪਲਾਨ ਕੀ, ਕਿੱਥੋਂ ਤੋਂ ਕਿੱਥੇ ਤੱਕ ਰਹਿਣਾ ਤੁਸੀਂ?
ਅੱਜ ਬਾਈ ਜੀ ਕੱਲ ਤੁਰੇ ਸੀਗੇ ਭਗਤੇ ਤੋਂ, ਮੇਰੇ ਕੋਲੇ ਆ ਕੇ ਰੁਕ ਗਏ ਸੀ ਮਧੇ।
ਠੀਕ ਹੈ।
ਤੇ ਬਾਈ ਦਾ ਬਲੌਗ ਹੈਗਾ BBK blog 1।
ਠੀਕ ਹੈ।
ਤੇ ਮੇਰਾ ਹੈਗਾ ਗਾ ਗੋ ਵਿਦ ਹੈਰੀ।
ਠੀਕ ਹੈ।
ਹਾਂਜੀ, ਤੇ ਬਾਈ ਮੇਰੇ ਕੋਲੇ ਆ ਗਿਆ ਸੀ। ਅੱਜ ਅਸੀਂ ਸਵੇਰ ਮਾਰਨਿੰਗ 6 ਵਜੇ ਚੱਲੇ ਸੀਗੇ। ਥੋੜਾ ਜਿਹਾ ਰਸਤੇ ਵਿੱਚ ਸਾਈਕਲ ਨੂੰ ਦਿੱਕਤ ਆ ਗਈ ਕਰਕੇ ਤੇ ਸਾਨੂੰ ਰੁਕਣਾ ਪੈ ਗਿਆ, ਨਹੀਂ ਤਾਂ ਕਾਫੀ ਸਮਾਂ ਨਾਲ ਅਸੀਂ ਲੰਘ ਜਾਣਾ ਸੀਗਾ।
ਠੀਕ।
ਤਾਂ ਇੱਕ ਤੁਹਾਡੇ ਨਾਲ ਮਿਲਾਪ ਹੋਣੇ ਸੀਗੇ।
ਠੀਕ ਹੈ।
ਹਾਂਜੀ, ਤੇ ਅੱਜ ਸਾਡਾ ਮੇਨ ਹੈਗਾ ਜੀ ਇੱਥੋਂ ਚੱਲ ਕੇ ਗੁਰਦੁਆਰਾ ਮਾਛੀਵਾੜਾ ਸਾਹਿਬ ਸਟੇ ਕਰਨ ਦਾ।
ਠੀਕ ਹੈ।
ਉਸ ਤੋਂ ਬਾਅਦ ਕੱਲ ਅਸੀਂ ਅਨੰਦਪੁਰ ਸਾਹਿਬ ਰੁਕਾਂਗੇ।
ਹਾਂਜੀ।
ਪਰ ਉੱਥੇ ਇੱਕ ਦਿਨ ਸਟੇ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਦਾ ਪਲਾਨ ਮਨੀਕਰਨ ਸਾਹਿਬ ਦਾ ਅੱਗੇ।
ਠੀਕ ਹੈ।
ਹਾਂਜੀ।
ਤੇ ਉਹ ਤੋਂ ਨੈਕਸਟ ਪਲਾਨ ਤੁਹਾਡਾ ਮਤਲਬ ਕਿਹੜਾ ਕਿਹੜਾ ਟੂਰ ਹੋਊਗਾ, ਕਿੱਥੋਂ ਤੱਕ ਤੁਸੀਂ
ਉਸ ਤੋਂ ਬਾਅਦ ਵੀਰੇ ਸਾਡਾ ਨੈਕਸਟ ਪਲਾਨ ਹੈਗਾ ਗਾ ਵੀ ਮਨੀਕਰਨ ਸਾਹਿਬ ਤੋਂ ਗੁਰਦੁਆਰਾ ਖੀਰ ਗੰਗਾ ਸਾਹਿਬ।
ਹਾਂਜੀ।
ਉਸ ਤੋਂ ਬਾਅਦ ਵਾਪਸ ਆ ਕੇ ਜਿਵੇਂ ਕਸੌਲ ਮੰਡੀ ਉੱਥੋਂ ਦੀ ਹੋ ਕੇ ਅਸੀਂ ਨਿਕਲ ਜਾਣਾ ਜੀ ਲੇਹ ਲਦਾਖ, ਸਲੌਂਗ ਵੈਲੀ, ਏਦਾਂ ਲਦਾਖ ਤੱਕ ਜੀ।
ਠੀਕ ਹੈ।
ਉੱਥੋਂ ਵਾਪਸੀ ਮਨਾਲੀ ਆਵਾਂਗੇ ਜੀ।
ਠੀਕ ਹੈ।
ਮਣੀਕਰਨ ਸਾਹਿਬ ਤੋਂ ਜੀ ਇੱਕ ਵਾਰੀ।
ਮਤਲਬ ਤੁਹਾਡਾ ਇਹ ਕਿੰਨੇ ਦਿਨ ਦਾ ਹੋਊਗਾ ਟੂਰ ਸਾਰਾ ਹੀ ਇਹ?
ਗਿਣਤੀ ਨਹੀਂ ਵੀਰੇ ਯਾਰ।
ਅੱਛਾ, ਆਈਡੀਆ ਲਾਇਆ?
ਆਈਡੀਆ ਕੋਈ ਨਹੀਂ, ਅਸੀਂ ਆਪਣੇ ਵੱਲੋਂ 3 ਤੋਂ 4 ਮਹੀਨੇ ਦਾ ਮੰਨ ਕੇ ਚੱਲੇ ਹਾਂ ਜੀ।
ਸਾਈਕਲ ਤੇ ਤੁਹਾਨੂੰ ਮਤਲਬ ਮੁਸ਼ਕਲਾਂ ਵੀ ਆਉਣਗੀਆਂ ਕੋਈ ਨਾ ਕੋਈ, ਹੈ ਨਾ?
ਮੁਸ਼ਕਲਾਂ ਤਾਂ ਬਈ ਯਾਰ ਬਾਰਿਸ਼ ਆ ਗਈ, ਮੂਹਰੋਂ ਹਵਾ ਚੱਲ ਪਈ, ਚਲਾਉਣ 'ਚ ਦਿੱਕਤ, ਕੋਈ ਮੰਨ ਲਓ ਵੀ ਪੈਂਚਰ ਵਗੈਰਾ ਹੀ ਹੋ ਗਿਆ। ਹੁਣ ਜਦੋਂ ਅਸੀਂ 15 ਕਿਲੋਮੀਟਰ ਤੋਂ ਚੱਲ ਕੇ ਆਏ, ਕੋਈ ਦੁਕਾਨ ਹੀ ਨਹੀਂ ਖੁੱਲੀ ਸੀਗੀ, ਸਾਈਕਲ ਦੇ ਵਿੱਚ ਹਵਾ ਘੱਟ ਸੀਗੀ, ਥੋੜਾ ਬਾਲ ਲੀਕ ਸੀਗੀ, ਉਹਦੀ ਦਿੱਕਤ ਸੀਗੀ।
ਹਾਂ।
ਤੇ ਤਾਂ ਕਰਕੇ ਸਾਨੂੰ ਪ੍ਰੋਬਲਮ ਆਈ, ਕਿਉਂਕਿ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਬਈ ਯਾਰ।
ਤੇ ਸਾਈਕਲ ਵਗੈਰਾ ਹੁਣ ਤੁਸੀਂ ਨਵੇਂ ਲਏ ਕਿ?
ਨਹੀਂ ਬਈ ਯਾਰ, ਬਾਈ ਦੀ ਇੱਕ ਮੇਨ ਆਈਡੀ ਆ ਓਲਡ ਸਾਈਕਲ ਰਾਈਡਰ। ਬਾਈ ਪੁਰਾਣੇ ਸਾਈਕਲ, ਪੁਰਾਣੇ ਸਾਈਕਲਾਂ ਤੇ ਚੱਲਿਆ, ਕੋਈ ਅਸੀਂ ਨਵਾਂ ਖਰਚਾ ਕਰਕੇ ਨਹੀਂ ਚੱਲੇ, ਵੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀ ਅਸੀਂ ਉਹੀ ਖਰਚਾ ਕਰੇ।
ਪੁਰਾਣੇ ਸਾਈਕਲ ਤੇ ਨਾਰਮਲ ਜੋ ਘਰ 'ਚ ਸੀ ਆਪਾਂ ਵਰਤ ਰਹੇ ਆ ਕਈ ਸਾਲਾਂ ਤੋਂ, ਉਹੀ ਲੈ ਕੇ ਚੱਲੇ, ਇੱਕ ਵੱਖਰੀ ਚੀਜ਼ ਬਣਾਉਣੀ ਆ।
ਵੀ ਅਸੀਂ
ਇੱਕ ਆ ਤੁਸੀਂ ਆਹ ਟਾਇਰ ਵਗੈਰਾ ਵੀ ਨਾਲ ਰੱਖਿਆ ਨਾ?
ਹਾਂਜੀ, ਟਾਇਰ ਆ ਜੀ, ਟਿਊਬ ਆ, ਪੈਂਚਰਾਂ ਦਾ ਸਮਾਨ ਆ ਜੀ, ਸਭ ਕੁਝ ਆ ਜੀ।
ਅੱਛਾ।
ਮੰਨ ਲਓ ਕੈਂਪਿੰਗ ਟੈਂਟ ਵੀ ਹੈਗਾ, ਜਿੱਥੇ ਮੰਨ ਲਓ ਵੀ ਇਹ ਗੁਰਦੁਆਰਾ ਸਾਹਿਬ ਨਹੀਂ ਆ, ਉੱਥੇ ਅਸੀਂ ਕੈਂਪਿੰਗ ਟੈਂਟ ਲਾ ਕੇ ਵੀ ਰੁਕਾਂਗੇ ਜੀ।
ਠੀਕ ਹੈ।
ਆਪਣਾ ਖਾਣਾ ਪਾਣੀ ਜੋ ਕੁਝ ਵੀ ਆ, ਉਹ ਆਪਣਾ ਹੀ ਤਿਆਰ ਕਰਾਂਗੇ।
ਠੀਕ ਹੈ, ਠੀਕ ਹੈ, ਬਹੁਤ ਵਧੀਆ, ਬਾਹਰੋਂ ਖਾਣ ਨਾਲੋਂ ਠੀਕ ਹੈ ਨਾ ਆਪਦਾ।
ਹਾਂਜੀ, ਬਜਟ ਟਰੈਵਲ ਕਰਨਾ ਜੀ, ਬਸ ਆਪਾਂ ਪੈਸਾ ਜ਼ਿਆਦਾ ਖਰਚ ਨਹੀਂ ਕਰਨਾ, ਨਾਰਮਲ ਬਜਟ 'ਚ ਹੀ ਰਹਿਣਾ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਐਸਟੀਮੇਟ ਲਾਇਆ ਤੁਸੀਂ ਬਈ?
ਐਸਟੀਮੇਟ ਤਾਂ ਜੀ ਮੈਂ ਕਹਿ ਨਹੀਂ ਸਕਦੇ, ਅਸੀਂ ਘੱਟ ਤੋਂ ਘੱਟ ਜਿੱਥੇ ਕਹਿ ਦਈਏ ਘੱਟ ਤੋਂ ਘੱਟ ਹੀ ਰਵਾਂਗੇ ਜੀ।
ਅੱਛਾ।
ਵੀ ਆ ਕੋਈ ਹਜ਼ਾਰਾਂ ਲੱਖਾਂ 'ਚ ਨਹੀਂ ਜਾਣਾ ਜੀ। ਆਪਾਂ ਮੰਨ ਲਓ ਵੀ ਸਾਡਾ ਪਲਾਨ ਆ ਵੀ ਅਸੀਂ 10-10 ਹਜ਼ਾਰ ਤੋਂ ਥੱਲੇ ਥੱਲੇ ਹੀ ਰਹਿਣਾ ਚਾਹਦੇ।
ਓਕੇ।
10 ਵੀ ਨਹੀਂ ਟੱਪਣ ਦੇਣਾ, ਹੋ ਸਕਦਾ ਕੋਈ ਥੱਲੇ ਹੀ ਰਹੀਏ।
ਠੀਕ ਹੈ, ਜਿਵੇਂ ਰਹਿਣ ਵਗੈਰਾ, ਰਹਿਣ ਵਾਸਤੇ ਤੁਸੀਂ ਉਹ ਆਪਣਾ
ਕੈਂਪਿੰਗ ਟੈਂਟ ਹੈਗਾ ਜੀ।
ਕੈਂਪਿੰਗ ਇੱਧਰ ਹੈਗਾ ਜੀ, ਇੱਧਰ।
ਠੀਕ ਹੈ।
ਇਹਦੇ ਨੀਚੇ ਹੈ ਜੀ, ਉਹ ਇੱਥੇ ਹੈਗਾ।
ਠੀਕ ਹੈ।
ਤੇ ਮੈਟ ਵਗੈਰਾ ਸਾਰਾ ਕੁਝ ਸਾਡੇ ਕੋਲੇ ਓਕੇ ਹੈ ਜੀ। ਸਾਨੂੰ ਕੋਈ ਰਸਤੇ 'ਚ ਵੀ ਦਿੱਕਤ ਨਹੀਂ ਆਈ। ਸਾਨੂੰ ਕਿਤੇ ਰਾਤ ਪਵੇ, ਅਸੀਂ ਆਪਦਾ ਆਰਾਮ ਨਾਲ ਰਹਿ ਕੇ ਖਾਣਾ ਬਣਾ ਕੇ ਰਹਿ ਸਕਦੇ ਹਾਂ ਜੀ।
ਠੀਕ ਹੈ।
ਹਾਂਜੀ।
ਹੋਰ ਕੁਝ ਕਹਿਣਾ ਚਾਹੋਗੇ?
ਬਸ ਜੀ, ਸਾਰੇ ਆ ਵੀਰਾਂ ਨੂੰ ਇਹੀ ਬੇਨਤੀ ਆ ਵੀ ਨਾਲੇ ਤਾਂ ਇਹ ਆਪਣੀ ਹੈਲਥ ਲਈ ਇਹ ਹੈਗਾ ਗਾ ਬੈਨੀਫਿਟ, ਹਾਂਜੀ। ਤੇ ਬਾਕੀ ਜ਼ਰੂਰ ਸਮੇਂ ਚੋਂ ਸਮਾਂ ਕੱਢ ਕੇ ਆਪਦਾ ਜਾਇਆ ਕਰੋ, ਲਾਈਫ ਬਹੁਤ ਛੋਟੀ ਆ।
ਹਾਂਜੀ।
ਤੇ ਇੰਜੋਏ ਜ਼ਰੂਰ ਕਰਨਾ ਤੇ ਦੁਨੀਆ ਨੂੰ ਦੇਖੋ।
ਹਾਂਜੀ।
ਬਹੁਤ ਦੁਨੀਆ ਸੋਹਣੀ ਪਈ ਆ, ਚੰਗੀ ਤੋਂ ਚੰਗੀ ਪਈ ਆ। ਜਦੋਂ ਘਰੋਂ ਬਾਹਰ ਨਿਕਲਣਾ ਸਾਰਾ ਕੁਝ ਪਤਾ ਲੱਗਦਾ ਜੀ। ਹਾਂਜੀ।
ਘੁੰਮਣ ਵਾਸਤੇ ਬਹੁਤ ਜਗ੍ਹਾ ਆਪਣੇ ਵਾਸਤੇ।
ਘੁੰਮਣ ਵਾਸਤੇ ਵੀ ਆ ਵੀ ਸਾਡਾ ਆਇਆ ਵੀ ਮੇਨ ਹੈਲਥ ਨੂੰ ਵੀ ਸਹੀ ਹੈ ਜੀ। ਘੁੰਮ ਵੀ ਲਵਾਂਗੇ, ਦੁਨੀਆ ਦੇਖ ਲਾਂਗੇ, ਚੰਗੇ ਚੰਗੇ ਤੁਹਾਡੇ ਵਰਗੇ ਦੋਸਤਾਂ ਨੂੰ ਅਸੀਂ ਨਾਲ ਜੁੜ ਸਕਾਂਗੇ ਉਹਨਾਂ ਦੇ, ਬਸ ਇਹੀ ਚੀਜ਼ਾਂ ਜੀ ਸਾਡੀਆਂ ਜੀ।
ਹਾਂਜੀ। ਠੀਕ ਹੈ।
ਬਸ ਇੱਕ ਲਾਸਟ ਸੁਨੇਹਾ ਜੀ, ਆਪਾਂ ਸਾਈਕਲ ਚਲਾਉਂਦੇ ਹਾਂ, ਇਹਦੇ ਨਾਲ ਕੋਈ ਪੋਲਿਊਸ਼ਨ ਨਹੀਂ ਹੈਗਾ ਜੀ।
ਹਾਂਜੀ।
ਮੈਂ ਕਹਿੰਦਾ ਵੱਧ ਤੋਂ ਵੱਧ ਸਾਈਕਲ ਚਲਾਓ, ਹੈਲਥ ਲਈ ਚੰਗਾ ਤੇ ਇੱਕ ਪੋਲਿਊਸ਼ਨ ਕੰਟਰੋਲ ਰਹਿੰਦਾ।
ਹਾਂਜੀ।
ਆ ਨਾਰਮਲ ਆਮ ਗੱਡੀਆਂ
ਸਾਡਾ ਦੇਖੋ ਜੀ, ਆਹ ਦੇਖੋ ਜੀ, ਸਾਈਕਲ ਦੇ ਉੱਤੇ ਮੇਨ ਚੀਜ਼ ਇਹੀ ਸਾਡਾ ਜੀ, ਸਾਈਕਲ ਚਲਾਓ, ਪਰਿਆਵਰਨ ਬਚਾਓ।
ਹਾਂਜੀ।
ਤੇ ਵਾਤਾਵਰਨ ਨੂੰ ਸਾਫ਼ ਰੱਖੋ ਜੀ ਵਿਦਾਊਟ, ਸਾਡਾ ਮੇਨ ਮੋਟਿਵ ਹੀ ਇਹ ਹੈ ਜੀ।
ਠੀਕ ਹੈ।
ਹਾਂਜੀ। ਤੇ ਅਸੀਂ ਰਸਤੇ ਜਾ ਰਹੇ ਸੀ, ਬਾਈ ਜੀ ਸਾਨੂੰ ਮਿਲੇ, ਬਾਈ ਅਮਨਦੀਪ ਬਿਲਾਸਪੁਰ ਜੀ।
ਹਾਂਜੀ।
ਤੇ ਹਾਂਜੀ।
ਅਮਨਦੀਪ ਸਿੰਘ ਧਾਲੀਵਾਲ ਜੀ। ਬਿਲਾਸਪੁਰ ਤੋਂ ਜੀ।
ਬਿਲਾਸਪੁਰ ਤੋਂ, ਤੇ ਬਾਈ ਨੇ ਸਾਨੂੰ ਬਹੁਤ ਮਾਣ ਦਿੱਤਾ। ਬਾਈ ਨੇ ਸਾਡੀ ਸੇਵਾ ਪਾਣੀ ਕੀਤੀ ਤੇ ਬਾਈ ਨਾਲ ਗੱਲਾਂ ਕੀਤੀਆਂ। ਬਾਈ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਬਾਈ ਨੂੰ ਸਪੋਰਟ ਕਰਿਓ, ਬਾਈ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ।
ਅਮਨਦੀਪ ਧਾਲੀਵਾਲ ਪੇਜ।
ਅਮਨਦੀਪ ਸਿੰਘ ਧਾਲੀਵਾਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਜ਼ਰੂਰ ਭੁੱਲਿਓ। ਧੰਨਵਾਦ ਸਾਰੇ ਦਾ।
ਧੰਨਵਾਦ।
ਠੀਕ ਹੈ ਵੀਰੇ, thank you.
Thank you.
Thank you by.
Okay by, bye.
ਠੀਕ ਹੈ ਵੀਰੇ, thank you.